ਲਓ ਜੀ, ਬਾਹਰ ਜਾਣ ਦੇ ਚਾਹਵਾਨ ਆਹ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। 41,000 ਰੁਪਏ ਲੈ ਕੇ ਇਹ ਬਾਬਾ ਭੇਜ ਦਿੰਦਾ ਏ ਕੈਨੇਡਾ। ਜੀ ਹਾਂ, ਕੈਨੇਡਾ ਦਾ ਵੀਜ਼ਾ ਲਾ ਰਿਹਾ ਏ ਅੱਜ ਕੱਲ੍ਹ ਇਹ ਬਾਬਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਏ, ਜਿਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਕੁੜੀ ਤੇ ਉਸ ਦਾ ਬਾਪੂ ਇਸ ਬਾਬੇ ਕੋਲ ਆਉਂਦੇ ਨੇ ਤੇ ਬਾਬੇ ਨੂੰ ਕਹਿੰਦੇ ਆ ਕਿ ਜਦੋਂ ਅਸੀਂ ਤੁਹਾਡੇ ਤੋਂ ਹੋ ਕੇ ਗਏ ਤਾਂ ਸਾਡਾ ਪਹਿਲੀ ਵਾਰ ਹੀ ਵੀਜ਼ਾ ਆ ਗਿਆ। ਜਿਸ ਤੋਂ ਬਾਅਦ ਬਾਬਾ ਕਹਿੰਦਾ ਕਿ ਹੁਣ ਤੁਸੀਂ ਖੁਸ਼ ਹੋ? ਤਾਂ ਕੁੜੀ ਕਹਿੰਦੀ ਆਪਾਂ ਬਹੁਤ ਹੀ ਜ਼ਿਆਦਾ ਖੁਸ਼ ਆ। ਸੋ ਕੁੜੀ ਫਿਰ ਬਾਬੇ ਨੂੰ 41,000 ਰੁਪਈਆ ਫੜਾਉਂਦੀ ਏ ਤੇ ਨਾਲ ਚਾਦਰਾਂ ਫੜਾਉਂਦੀ ਏ।
ਤੇ ਪੁੱਤ, ਖੁਸ਼ ਹੈ ਤੂੰ ਪੂਰਾ? ਅੱਛਾ, ਹੁਣ ਕੀ ਲਿਆਇਆ?
41,000 ਰੁਪਇਆ।
ਖੁਸ਼ੀ ਨਾਲ ਪੂਰੀ। ਲਿਆ ਪੁੱਤ ਲਿਆ। 41,000 ਘੱਟ ਦੇ ਦੋ।
ਨਹੀਂ ਜੀ।
ਅੱਛਾ, ਠੀਕ ਹੈ ਪੁੱਤ, ਲਿਆ। ਤੇ ਆ ਚਾਦਰਾਂ।
ਹਾਂਜੀ, ਫਿਰ ਕੌਣ ਵੀਜ਼ਾ ਲਵਾਉਣਾ ਚਾਹੁੰਦਾ ਹੈ ਇਸ ਬਾਬੇ ਤੋਂ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।